ਐਸ ਸਤਿ ਸ਼੍ਰੀ ਅਕਾਲ ਜਿਹੜੀ ਲਗਾਤਾਰ ਲੜੀ ਚੱਲ ਰਹੀ ਹੈ ਪੰਜਾਬ ਵਿੱਚ ਇਨਵੈਸਟਮੈਂਟ ਦੀ ਉਹਦੇ ਚ ਇੱਕ ਹੋਰ ਐਡੀਸ਼ਨ ਅੱਜ ਕਰਨ ਜਾ ਰਹੇ ਆ ਮੇਰੇ ਰਾਈਟ ਤੇ ਮਨੂ ਕਪਿਲਾ ਜੀ ਬੈਠੇ ਆ ਇੱਕ ਕਾਰਪੋਰੇਟ ਅਫੇਅਰਸ ਦੇ ਹੈੱਡ ਹੈਗੇ ਫੋਟੋਸਾਫ ਹੈਲਥ케ਅ ਦੇ ਔਰ ਕਮਲ ਯਾਦਵ ਜੀ ਬੈਠੇ ਹੈ ਸਾਡੇ ਪ੍ਰਿੰਸੀਪਲ ਸੈਕਟਰੀ ਇੰਡਸਟਰੀਜ਼ ਮੈਂ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਤੇ ਜਿਹੜੀ ਵਿਜਨਰੀ ਲੀਡਰਸ਼ਿਪ ਹੈਗੀ ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਦੀ ਔਰ ਆਨਰੇਬਲ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ ਦੀ ਉਹਨਾਂ ਦੇ ਮਾਰਗਦਰਸ਼ਨ ਨਾਲ ਜੋ ਅਸੀਂ ਪੰਜਾਬ ਇਨਵੈਸਟ ਪ੍ਰਮੋਸ਼ਨ ਨੂੰ ਔਰ ਇੰਡਸਟਰੀ ਡਿਪਾਰਟਮੈਂਟ ਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਆ ਔਰ ਇਨਵੈਸਟਰਸ ਨੂੰ ਬੁਲਾ ਰਹੇ ਆ ਉਹਦੇ ਵਿੱਚ ਇੱਕ ਇਹਨਾਂ ਦਾ ਫੁਟੇਜ ਦਾ ਕੋਈ ਇਸ਼ੂ ਪੁਰਾਣਾ ਸੀਗਾ ਜਿਹੜਾ ਸੋਲਵ ਨਹੀਂ ਹੋ ਰਿਹਾ ਸੀ ਉਹ ਕਰ ਦਿੱਤਾ ਗਿਆ ਲੈਂਡ ਦਾ ਔਰ ਇਹ ਕੋਈ 950 ਕਰੋੜ ਰੁਪਏ ਦੀ ਐਕਸਪੈਂਸ਼ਨ ਕਰਨ ਜਾ ਰਹੇ ਆ ਮੋਹਾਲੀ ਹਸਪੀਟਲ ਦੇ ਨਾਲ ਇਹ ਫੋਟੇਸ ਵੈਸੇ ਤਾਂ ਸਾਰਿਆਂ ਨੇ ਸੁਨੇਹਾ ਹੋਇਆ ਕੰਪਨੀ ਦਾ ਪਰ ਇਹਦੀ ਡਿਟੇਲ ਵਿੱਚ ਜੋ ਇਹ ਕੰਪਨੀ ਹੈ ਇਹਦਾ ਮਾਰਕੀਟ ਕੈਪ ਕਿੰਨਾ ਹੈ ਇਹਨਾਂ ਦੇ ਟੋਟਲ ਬੈੱਡ ਕਿੰਨੇ ਆ ਇੰਡੀਆ 'ਚ ਸਾਰਾ ਕੁਝ ਮਨੂ ਕਪਿਲਾ ਜੀ ਦੱਸਣਗੇ ਪਰ ਇਹ ਜਿਹੜੀ ਇਨਵੈਸਟਮੈਂਟ ਹੈ ਇਹਦਾ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਦੱਸਣਾ ਚਾਹੁੰਦਾ ਕਿ 13.5 ਇਕੜ ਵਿੱਚ ਇਹ ਪੂਰਾ ਕੰਪਲੈਕਸ ਹੋ ਜਾਏਗਾ ਜਿਹੜਾ ਮੋਹਾਲੀ ਹਸਪੀਟਲ ਹੈ ਮੈਂ ਅੱਜ ਇਹਨਾਂ ਨਾਲ ਇੱਥੇ ਆਉਣ ਤੋਂ ਪਹਿਲਾਂ ਗੱਲ ਕਰ ਰਿਹਾ ਸੀ ਮੈਂ ਕਿਹਾ ਜੀ ਜਿਹੜੇ ਤੁਹਾਡੇ ਬੈੱਡ ਹੈ ਸਾਰੇ ਓਕੂਪਾਈਡ ਰਹਿੰਦੇ ਐ ਐਗਜ਼ਿਸਟਿੰਗ ਮੈਂ ਸੁਣ ਕੇ ਹੈਰਾਨ ਹੋ ਗਿਆ ਵੈਸੇ ਤਾਂ ਰੱਬ ਕਿਸੇ ਨੂੰ ਬਿਮਾਰ ਨਾ ਕਰੇ ਸਭ ਨੂੰ ਸੇਤ ਬਖਸ਼ੇ ਕਹਿੰਦੇ 105% ਓਕੂਪਾਈਡ ਐ ਮੈਂ ਕਿਹਾ ਜੀ ਉਹਦਾ ਕੀ ਮਤਲਬ ਉਹਦਾ ਮਤਲਬ ਇਹ ਹੈ ਕਿ ਬੇਟਿੰਗ ਲਿਸ ਚਲਦੀ ਜਾਂਦੀ ਹੈ ਚਲੋ ਇਕਤਾ ਇੱਕ ਰੀਜ਼ਨ ਕੁਝ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਇਹ ਬਿਮਾਰੀਆਂ ਦੀ ਘਟੋਟੋ ਘਟੋਣ ਜਿਹੜੀਆਂ ਸਾਡੀ ਸਟੇਟ ਗਵਰਨਮੈਂਟ ਉਪਰਾਲਾ ਕਰ ਰਹੀ ਹੈ ਜਿਸ ਤਰ੍ਹਾਂ ਡੇਂਗੂ ਹੋ ਗਿਆ ਜਾਂ ਜਿਹੜੀਆਂ ਸੀਜ਼ਨਲ ਹੁੰਦੀਆਂ ਜਿਹੜੀ ਫਲਡਿੰਗ ਕਰਕੇ ਬਿਮਾਰੀਆਂ ਫੈਲਣ ਗਈਆਂ ਕਿਉਂਕਿ ਕੈਟਲ ਬੜੇ ਮਰ ਗਏ ਤੇ ਇੰਨਾ ਕੋਲੋਂ ਵੀ ਅਸੀਂ ਹੈਲਪ ਮੰਗੀ ਹੈ ਤੇ ਇਹ ਵੀ ਕਹਿੰਦੇ ਅਸੀਂ ਪੂਰੀ ਗਵਰਨਮੈਂਟ ਦੀ سپورਟ ਕਰਾਂਗੇ ਇਸ ਚੀਜ਼ ਵਿੱਚ ਇਹ ਜਿਹੜਾ ਪ੍ਰੋਜੈਕਟ ਆਏਗਾ ਜੀ ਇਹਦੇ ਵਿੱਚ ਡਾਇਰੈਕਟ ਜਿਹੜੀ এমਪਲੋਇਮੈਂਟ ਹੈ 2500 ਲੋਕਾਂ ਦੀ ਹੋਏਗੀ ਔਰ ਇਨਡਾਇਰੈਕਟ 2200 ਲੋਕ ਕੋਈ ਟੋਟਲ ਅਰਾਊਂਡ 5000 ਲੋਕਾਂ ਨੂੰ এমਪਲੋਇਮੈਂਟ ਇਹਦੇ 'ਚ ਮਿਲ ਜਾਏਗੀ ਇੱਕ ਮੈਂ ਸ਼ੁਕਰਗੁਜ਼ਾਰ ਆ ਸਾਡੇ ਹੈਲਥ ਮਨਿਸਟਰ ਸਾਹਿਬ ਡਾਕਟਰ ਬਲਬੀਰ ਜੀ ਦਾ ਉਹਨਾਂ ਨੇ ਪਰਸਨਲ ਇੰਟਰਸਟ ਲੈ ਕੇ ਜੋ ਵੀ ਇਹਨਾਂ ਦੇ ਪੈਂਡਿੰਗ ਅਪਰੂਵਲ ਪਏ ਸੀਗੇ ਉਹ ਸਾਰੇ ਉਸ ਡਿਪਾਰਟਮੈਂਟ ਨੇ ਇਹਨਾਂ ਨੂੰ ਦੇ ਦਿੱਤੇ ਐਸ ਫਾਰ ਐਸ ਹੈਲਥ ਇਜ਼ ਕਨਸਰਨਡ ਹੁਣ ਸਿਰਫ ਕੋਈ ਡਰਾਇੰਗਸ ਦਿਆ ਕੋਈ ਹੋਏਗਾ ਜਿਹੜਾ ਪੂਡਾ ਵਿੱਚ ਫਾਰਮੈਲਿਟੀ ਆ ਹੋ ਜਾਏਗੀ ਤੇ ਇਹ ਜਿਹੜਾ ਹਸਪੀਟਲ ਹੈ ਮਲਟੀ ਸਪੈਸ਼ੈਲਟੀ ਹਸਪੀਟਲ ਬਣਨ ਜਾ ਰਿਹਾ ਹੈ ਇਹਦੇ ਵਿੱਚ ਸਾਰੀਆਂ ਸਪੈਸ਼ੈਲਟੀਆਂ ਔਨਕੋਲੋਜੀ ਹਾਰਟ ਇਹ ਤਾਂ ਸਾਰਾ ਕੁਝ ਹੋਏਗਾ ਪਲੱਸ ਓਟੀ ਵੀ ਨਵੇਂ ਬਣਨਗੇ ਪਰ ਜਿਹੜੇ ਓਟੀ ਬਣਨਗੇ ਉਹ ਸਟੇਟ ਆਫ ਦੀ ਆਰਟ ਓਟੀ ਹੋਣਗੇ ਰੋਬੋਟਿਕ ਸਰਜਰੀਜ਼ ਵੀ ਉਥੇ ਹੋਣਗੀਆਂ ਇਹ ਇਹ ਸਾਰੀਆਂ ਉਹਦੇ ਵਿੱਚ ਫੈਸਿਲਿਟੀਆਂ ਹੈ ਫਰਦਰ ਮੰਨੂ ਕਪਿਲਾ ਜੀ ਤੁਹਾਨੂੰ ਆਪ ਦੱਸਣਗੇ ਕਿ ਇਹਨਾਂ ਦਾ ਕੀ ਐਕਸਪੀਰੀਅੰਸ ਹੈ ਪੰਜਾਬ ਦੇ ਮੈਸਟ ਨਾਲ ਆਹ ਔਰ ਇਹ ਆਪਣੇ ਕੰਪਨੀ ਬਾਰੇ ਵੀ ਦੱਸਣਗੇ ਤੇ ਜੇ ਕੋਈ ਪ੍ਰੋਜੈਕਟ ਦਾ ਕੁਝ ਇਨਫੋਰਮੇਸ਼ਨ ਰਹਿ ਗਈ ਹੈ ਉਹ ਵੀ ਦੱਸਣਗੇ ਵੈਸੇ ਇੱਕ ਹੋਰ ਇਹਨਾਂ ਨੇ ਮੈਨੂੰ ਅੱਜ ਦੱਸਿਆ ਕਿ ਅਸੀਂ ਫਰਦਰ ਇਨਵੈਸਟਮੈਂਟ ਅੰਮ੍ਰਿਤਸਰ ਵੀ ਕਰਨ ਜਾ ਰਹੇ ਹਾਂ ਪਰ ਉਹ ਹਲੇ ਕਿਉਂਕਿ ਕੈਪ ਫਾਈਲ ਨਹੀਂ ਹੋਇਆ ਉਹਦੀ ਡਿਟੇਲ ਨਹੀਂ ਸੀ ਬਟ ਉਹ ਵੀ 2-3 ਮਹੀਨਿਆਂ ਚ ਪੂਰਾ ਇਹ ਕੈਪ ਫਾਈਲ ਕਰਕੇ ਉਹਦੀ ਅਲੱਗ ਅਨਾਉਂਸਮੈਂਟ ਹੋਏਗੀ ਮਨੂ ਕਪਲ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਇੱਕ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਇੱਧਰ ਕਰ ਲੋ ਇਹ ਸਾਰੀਆਂ ਮਾਈਕ ਚ ਪਈਆਂ ਨਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਫੋਟੇਸ ਬਾਰੇ ਡਿਟੇਲਸ ਤਾਂ ਇੰਟਰਨੈਟ ਸਾਰੀ ਜਗ੍ਹਾ ਮਿਲ ਜਾਂਦੀਆਂ ਮੈਂ ਇੱਕ ਛੋਟੀ ਜੀ ਚੀਜ਼ ਕਹਿਣੀ ਚਾਹੁੰਦਾ ਸੀ ਫੋਟੇਸ ਦਾ ਪਹਿਲਾ ਹਸਪਤਾਲ ਮੋਹਾਲੀ ਚ ਆਇਆ ਸੀ 2001 ਦੇ ਵਿੱਚ when we started it so that is where the fortes growth story started so after multiple changes and things in fortes ਜਦੋਂ ਅਸੀਂ ਦੁਬਾਰਾ ਐਕਸਪੈਂਸ਼ਨ ਕਰਨਾ ਸ਼ੁਰੂ ਕੀਤਾ ਔਰ ਪਲਾਨ ਕਰਨੇ ਸ਼ੁਰੂ ਕੀਤੇ ਤਾਂ ਅਸੀਂ ਸਭ ਤੋਂ ਪਹਿਲੇ ਸੋਚਿਆ ਕਿ ਆਪਣੇ ਸਟੇਟ ਜਿੱਥੋਂ fortes ਸ਼ੁਰੂ ਹੋਇਆ ਸੀ ਉੱਥੇ ਕੰਮ ਸ਼ੁਰੂ ਕਰੀਏ ਪੰਜਾਬ ਦੇ ਵਿੱਚ that is where the seeds of this expansion in punjab got sown so टाइम लगता है प्लैनिंग बट थैंक्स टू द प्रेजेंट पंजाब गवर्नमेंट के साथ जे छोटे इशू नहीं इशू वे दे रिजोल्व इट एट अ फास्ट स्पीड मतलब पॉलिसी चेंज हुई सब कुछ दे हैल्प आस सपोर्टेड आस गाइडेड आस इन ऑल ऑफ दिस तो असं अज इस सिटुएशन मुकाम त पहुँच गए हैं कि सा एक्सपैनशन ली अपूवल है इन प्लेस और अं अपंग वगैरह सबमिट करके जल्द ही काम शुरू कर देंगे ਸੋ ਇਹ ਸਾਡਾ ਫੋਟੇਸ ਦਾ ਮਹੌਲੀ ਦਾ ਰਿਹਾ ਉਸ ਤੋਂ ਇਲਾਵਾ ਅਸੀਂ ਜਲੰਧਰ ਦੇ ਵਿੱਚ ਵੀ ਇੱਕ ਹਸਪਤਾਲ ਲਿੱਤਾ ਹੈਗਾ ਜਿਹੜਾ ਚੱਲਦਾ ਹੋਇਆ ਹਸਪਤਾਲ ਹੈ ਉਹਨੂੰ ਰੀਵੈਂਪ ਕਰ ਰਹੇ ਆ ਬਟ ਡੂਇੰਗ ਵੈਰੀ ਵੈਲ ਥਰਡ ਅਸੀਂ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਨਾ ਉਸੇ ਹਸਪਤਾਲ ਦੇ ਵਿੱਚ ਇੱਕ ਟਾਵਰ ਲਾ ਕੇ ਆ ਰਹੇ ਹੈ ਐਗਜ਼ਿਸਟਿੰਗ ਅਰਾਊਂਡ 150 ਟੂ 200 ਬੈਡਸ ਤੋਂ ਇਹ ਇਹਦੇ ਬਾਰੇ ਫੋਟੇਸ ਦੇ ਬਾਰੇ ਪੰਜਾਬ ਲਈ ਸੀਗਾ ਔਨ ਐਨ ਇੰਡੀਆ ਲੈਵਲ ਵੀ ਹੈਵ 35 ਹਸਪੀਟਲਸ 5000 ਪਲਸ ਬੈਡਸ ਸੋ ਹੋਰ ਡਿਟੇਲਸ ਤਾਂ ਸਾਰੀਆਂ ਹੈਗੀਆਂ ਬਟ ਇਨ ਆਰ ਐਕਸਪੈਂਸ਼ਨ ਪੰਜਾਬ ਇਜ਼ ਵਨ ਆਫ ਦਾ ਸਟੇਟਸ ਜਿਹਦੇ ਉੱਤੇ ਸਪੈਸਿਫਿਕ ਫੋਕਸ ਹੈ ਸੋ ਜੇ ਤੁਸੀਂ ਦੇਖਿਆ ਜਾਵੇ ਕਿਹਾ ਜਾਵੇ ਤਾਂ ਮੋਹੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਪੂਰਾ ਰੂਟ ਕਵਰ ਹੋ ਜਾਂਦਾ ਹੈ ਮੋਹੱਲੀ ਹੋ ਗਿਆ ਹੁਣ ਇੱਕ ਵੱਡਾ ਹਸਪਤਾਲ ਲੁਧਿਆਣੇ ਦੋ ਹੋ ਗਏ ਜਲੰਧਰ ਹੋ ਗਿਆ ਤੇ ਅੰਮ੍ਰਿਤਸਰ ਹੋ ਗਿਆ ਇਹ ਚੀਜ਼ ਸੀ ਸਰ 40 ਦਾ ਫਾਇਦਾ ਹੋ ਗਿਆ ਆਮ ਲੋਕਾਂ ਦਾ ਕੀ ਫਾਇਦਾ ਗਰੀਬਾਂ ਦਾ ਕੀ ਫਾਇਦਾ ਔਰ ਖਾਸ ਤਰੀਕੇ ਨਾਲ ਆਯੂਸ਼ਮਾਨ ਯੋਜਨਾ ਦੇ ਕਾਰਡ ਨੁਕਤੇ ਕਿ ਕਿਰਨਾਟੋੜੇ ਹਸਪਤਾਲ ਦਾ ਫਾਇਦਾ ਹੈ ਸਰ ਆਯੂਸ਼ਮਾਨਲੀ ਗੱਲ ਚੱਲ ਰਹੀ ਹੈ ਕਿ ਅਸੀਂ ਜਦੋਂ ਵੀ ਅੱਗੇ ਕਰ ਰਹੇ ਹਾਂ ਇੱਕ ਅਲੱਗ ਆਯੂਸ਼ਮਾਨਲੀ ਦੇਖਾਂਗੇ ਉਹਦੇ ਰੇਟਸ ਕੁਝ ਡਿਸਕਸ਼ਨ ਹੋ ਰਹੀ ਹੈ ਸੋ ਤਾਂ ਜਦੋਂ ਉਹ ਹੋ ਜਾਂਦਾ ਉਦੋਂ ਵੀ ਵਿਲ ਐਕਸੈਪਟ ਦੈਟ ਓਨਲੀ ਦੈਟ ਆਲਸੋ ਪੰਜਾਬ ਸਰਕਾਰ ਵੀ ਥੋੜੇ ਦਿਨ ਦੇ ਵਿੱਚ ਹੈਲਥ ਕਾਰਡ ਹੈ ਜਿਹੜਾ ਉਹ ਗ੍ਰੈਟੂਫਾਈਸ ਆਰਿਆਂ ਦੇ ਜਾਂ ਰਹੀ ਹੈ ਕਿ ਉਹ ਵੀ ਇਹਦੇ ਵਿੱਚ ਕਵਰ ਕਰਵਾਉਂਗੇ ਉਹ ਹਾਂ ਜਦੋਂ ਡਿਸਕਸ਼ਨ ਹੋਏਗੀ ਪੰਜਾਬ ਸਰਕਾਰ ਨਾਲ ਸਾਡੀ ਪੀਪਲ ਟੇਕ ਇਟ ਸਰ ਮਤਲਬ ਸਰ ਸਾਡੀ ਹੈਲਥ ਨੂੰ ਵੀ